ਮੈਂ ਭਾਈ ਨੂੰ ਮਿਲਿਆ, ਹੁਣ ਜ਼ਿੰਮੇਵਾਰ ਅਧਿਆਪਕ ਤੇ ਦੇਖੋ ਜ਼ਿੰਮੇਵਾਰੀ ਉਹਨਾਂ ਦੇ ਫੇਸ ਤੇ ਲੱਗਦੀ ਆ ਵੀ ਹਨਾ, ਵੀ ਇੱਕ ਥੋੜਾ ਜਿਹਾ ਮੈਚੁਰ ਹੋਣਾ ਚਾਹੀਦਾ ਵੀ ਜਿਹਨੂੰ ਲੋਕ ਸੁਣਨ, ਜਿਹਨੂੰ ਲੋਕ ਕਹਿਣ ਵੀ। ਹੁਣ ਮੰਨ ਲਾ ਵੀ ਮੈਂ ਵੀਹ ਸਾਲ ਦਾ ਮੁੰਡਾ ਖੜਾ ਕਰ ਦਿੰਦਾ ਹੀਰੋ ਬਣਾ ਕੇ, ਤਾਂ ਸ਼ਾਇਦ ਨਹੀਂ ਮੈਨੂੰ ਲੱਗਿਆ ਵੀ ਸਾਹਮਣੇ ਵਾਲਾ ਜਿਹੜਾ ਬੋਲ ਰਿਹਾ ਹਨਾ, ਲੋਕ ਉਹਨੂੰ ਸਮਝਣ, ਉਹਨੂੰ ਮੰਨਣ ਉਹ ਚੀਜ਼ ਨੂੰ।
ਮੰਨਣ।
ਵੀ ਥੋੜਾ ਜਿਹਾ ਮੈਨੂੰ ਅਧਿਆਪਕ ਚਾਹੀਦਾ ਤਾਂ ਵੀ ਉਹ ਅਧਿਆਪਕ ਲੱਗੇ। ਤੇ ਮੈਨੂੰ ਜਦੋਂ ਭਾਈ ਦੇ ਅਸੀਂ ਅਹ, ਕਿਹਾ ਵੀ ਭਾਈ ਪੱਗ ਬੰਨਣੀ ਆਪਾਂ ਤੇ ਸਰਦਾਰ ਆ ਟੀਚਰ, ਜਦੋਂ ਭਾਈ ਦਾ ਲੁੱਕ ਟੈਸਟ ਹੋਇਆ ਤੇ ਮਤਲਬ ਅਹ, ਅਸੀਂ ਬੜੇ ਖੁਸ਼ ਹੋਏ ਵੀ ਸਰ ਇਹੀ ਟੀਚਰ ਚਾਹੀਦਾ ਸਾਨੂੰ। ਤੇ ਜਦੋਂ ਤੁਸੀਂ ਟ੍ਰੇਲਰ ਦੇਖੋਗੇ ਤੁਹਾਨੂੰ ਲੱਗੂਗਾ ਵੀ ਯਾਰ ਵਾਕਈ ਇਹ ਪ੍ਰੀਤ ਹਰਪਾਲ ਹੀ ਕਰ ਸਕਦਾ ਤਾਂ।
ਸਹੀ ਗੱਲ ਹੈ ਜੀ।
ਸਕੂਲ ਪਿੰਡ ਵਾਲਾ ਸਕੂਲ ਹੈ, ਇਹ ਕਿਹੜੀ ਸ- ਮਤਲਬ ਸੰਨ ਦਾ ਸਕੂਲ ਦਿਖਾ ਰਹੇ?
ਬਈ ਹੁਣ ਦਾ ਮੁੱਦਾ ਹੈ ਸਾਰਾ ਜੋ ਚੱਲ ਰਿਹਾ, ਪ੍ਰੈਜ਼ੈਂਟ ਚੱਲ ਰਿਹਾ।
ਪ੍ਰੈਜ਼ੈਂਟ।
ਹੁਣ ਸਕੂਲ ਬੰਦ ਹੋ ਰਿਹਾ, ਪਰ ਹੁਣ ਸਰਕਾਰ ਬਹੁਤ ਮਤਲਬ ਹੰਭਲਾ ਮਾਰ ਰਹੀ ਆ, ਬਹੁਤ ਸੋਹਣੇ ਸਮਾਰਟ ਸਕੂਲ ਬਣਨ ਲੱਗੇ ਆਪਣੇ ਤਾਂ ਹੁਣ ਜਿਹੜੇ ਪ੍ਰਾਇਮਰੀ ਸਕੂਲ ਆ ਹੁਣ ਸਰਕਾਰ ਨੇ ਬਹੁਤ, ਪਰ ਅੱਜ ਤੋਂ ਦੋ ਚਾਰ ਪੰਜ ਸਾਲ ਪਹਿਲਾਂ ਬਹੁਤ ਸਾਰੇ ਸਕੂਲ ਬੰਦ ਹੋ ਚੁੱਕੇ ਆ।
ਹਾਂਜੀ,
ਉਹਦੇ ਉੱਪਰ ਇੱਕ ਸੀਨ ਹੈਗਾ ਜਿੱਥੇ ਜਵਾਕਾਂ ਨੂੰ ਮੁਰਗਾ ਬਣਾਇਆ ਹੋਇਆ, ਜਦੋਂ ਕਿ ਸਰਕਾਰ ਇਹ ਅਲਾਉ ਨਹੀਂ ਕਰਦੀ ਕਿ ਬੱਚਿਆਂ ਨੂੰ ਪੁਨਿਸ਼ ਕੀਤਾ ਜਾਵੇ।
ਤੇ ਉਹ ਦੇਖੋ ਫਿਲਮ ਆ ਨਾ, ਥੋੜਾ ਕਹਿੰਦੇ ਨੇ ਮਸਾਲਾ। ਹੁਣ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਸਭ ਤੋਂ ਜ਼ਿਆਦਾ ਮਸ਼ਹੂਰ ਮੁਰਗਾ ਬਣਨਾ ਹੀ ਹੁੰਦਾ ਗਾ, ਤੇ ਉਹ ਥੋੜੀ ਹੈਗੀ ਵੀ ਕੁਝ ਸ਼ਰਾਰਤੀ ਬੱਚੇ ਹੁੰਦੇ ਹੀ ਆ, ਹਰ ਕਲਾਸ 'ਚ ਇੱਕ ਦੋ ਹੁੰਦੇ ਆ ਨਾ, ਤੇ ਉਹ ਉਹ ਹੁਣ ਉਹ ਕਹਿੰਦੇ ਵੀ ਮਾਸਟਰ ਜੀ ਮੁਰਗਾ ਨਹੀਂ ਬਣਨਾ, ਡੰਡੇ ਜਦੋਂ ਵੱਧ ਮਾਰ ਲਓ ਹਨਾ, ਤੇ ਉਹ ਥੋੜਾ ਹੁੰਦਾ ਇੱਕ ਫਿਲਮ ਲਈ ਥੋੜਾ ਇੰਨਾ ਰੱਖਿਆ ਜਾਂਦਾ ਵੀ ਚਲੋ।
ਹਾਂਜੀ, ਜੀ।
ਇਸ ਫਿਲਮ ਵਿੱਚ ਸਰ ਕੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਜ਼ਿਆਦਾ?
ਸਰ ਜੀ ਟੀਚਰ ਦੀ ਰਿਸਪੌਂਸਿਬਿਲਟੀ, ਮਤਲਬ ਮੈਂ ਕਹਿੰਦਾ ਜਿਹੜੇ ਸਰਕਾਰੀ ਟੀਚਰ ਆ ਜੀ ਉਹਨਾਂ ਨੂੰ ਪਤਾ ਲੱਗ ਜਾਏ ਵੀ ਸਾਡੀ ਕਿਆ ਜ਼ਿੰਮੇਵਾਰੀ ਆ, ਸਾਡੇ ਤੇ ਕਿੰਨਾ ਵਜਨ ਆ ਹਨਾ, ਕਿਉਂਕਿ ਮੈਨੂੰ ਲੱਗਦੀ ਆ ਵੀ ਸਿੱਖਿਆ ਹਰ ਬੱਚੇ ਨੂੰ ਮਿਲਣੀ ਚਾਹੀਦੀ ਆ, ਚਾਹੇ ਅਮੀਰ ਦਾ ਚਾਹੇ ਉਹ ਗਰੀਬ ਦਾ, ਤੇ ਰਿਸਪੌਂਸੀਬਲ ਟੀਚਰ ਹੋਣਾ ਚਾਹੀਦਾ। ਕਿਉਂਕਿ ਜਦੋਂ ਸਾਨੂੰ ਲੱਗਦਾ ਅਸੀਂ ਪੜ੍ਹਦੇ ਸਾਡੇ ਅੰਦਰ ਤਾਂ ਹੀ ਤਾਂ ਵੀ ਯਾਰ ਟੀਚਰ ਤਾਂ ਕੁੱਟਦੇ ਹੀ ਹੁੰਦੇ ਆ, ਆਪਾਂ ਤਾਂ ਕੁਟਾਈ ਉਹ ਖਾਧੀ ਆ ਵੀ ਪੜ੍ਹਾਉਣ ਵਾਲੇ ਘੱਟ ਆ ਨਾ ਦੇਖੇ, ਪਰ ਜਿਹੜਾ ਹੁਣ ਦਾ ਟੀਚਰ ਆ ਹੁਣ ਆ ਨਾ ਵੀ ਵੀ ਉਹ ਟੀਚਰ ਨੂੰ ਦਿਖਾਇਆ ਗਿਆ ਉਹ ਟੀਚਰ ਦਾ।
ਇਹ ਤੁਸੀਂ ਦੇਖਿਆ ਵੀ ਹੁਣ ਦੇ ਜਿਹੜੇ ਟੀਚਰ ਹੈਗੇ ਆ, ਉਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ।
ਭਾਈ ਉਹੀ ਮੈਂ ਹੁਣ ਤੁਹਾਨੂੰ ਦੱਸ ਰਿਹਾ ਵੀ ਮੇ- ਮੇਰਾ ਤਾਂ ਮੁੱਦਾ ਹੀ ਨਹੀਂ ਪ੍ਰਾਈਵੇਟ 'ਚ ਹਟਾਓ ਸਰਕਾਰੀ 'ਚ ਪੜ੍ਹਾਓ, ਮੇਰਾ ਮੁੱਦਾ ਉਹ ਜਿਹੜੇ ਵਿਚਾਰੇ ਸਰਕਾਰੀ 'ਚ ਪੜ੍ਹਦੇ ਆ ਉਹਨਾਂ ਦਾ ਫਿਊਚਰ ਕਿਆ। ਜਦੋਂ ਸਕੂਲ ਬੰਦ ਹੋ ਗਿਆ, ਮੇਰੀ ਜੇਬ ਅਲਾਉ ਕਰਦੀ ਹੈ, ਮੇਰੀ ਪ੍ਰਾਈਵੇਟ 'ਚ ਪੜ੍ਹਦੇ ਆ, ਮੈਂ ਤਾਂ ਪੜ੍ਹਾ ਲਏ ਆਪਣੇ, ਪਰ ਜਿਹੜੇ ਕਿਸੇ ਮਾਤੜ ਦੇ ਵੀਹ ਬੱਚੇ ਪੜ੍ਹਦੇ, ਸਕੂਲ ਬੰਦ ਹੋ ਗਿਆ, ਉਹਦੇ 'ਚੋਂ ਦਸ ਤਾਂ ਚਲੇ ਗਏ ਨਾਲ ਵਾਲੇ ਪਿੰਡ 'ਚ, ਉਹ ਦਸ ਤਾਂ ਦਾ ਫਿਊਚਰ ਹੀ ਖਤਮ ਹੋ ਗਿਆ। ਮੁੱਦਾ ਤਾਂ ਉਹ ਬੱਚੇ ਦਾ।
ਸਾਹਿਬ ਜੀ, ਮੇਰਾ ਮੇਰਾ ਸਵਾਲ ਹੈਗਾ ਤੁਹਾਨੂੰ, ਤੁਸੀਂ ਵਿਦੇਸ਼ ਤੋਂ ਆਏ ਹੈਗੇ ਆ, ਵਿਦੇਸ਼ ਤੁਸੀਂ ਰਹਿੰਦੇ ਹੈਗੇ ਨਾ, ਤੇ ਜਿਹੜੇ ਤੁਹਾਡੇ ਬੱਚੇ ਮਤਲਬ ਸਕੂਲ ਦੇ ਵਿੱਚ ਹੁਣ ਪੜ੍ਹਦੇ ਹੈਗੇ, ਤੁਸੀਂ ਜਿਹੜਾ ਹਾਂ ਫਿਲਮ ਬਣਾਈ ਹੈਗੀ ਆ, ਉਹਨਾਂ ਨੂੰ ਐਜੂਕੇਸ਼ਨ ਦੇ ਨਾਲ ਇਹ ਵੀ ਕਹਿੰਦੇ ਵੀ ਪੰਜਾਬ ਦੇ ਵਿੱਚ ਆਪਾਂ ਰਹਿਣਾ ਹੈਗਾ, ਬਾਹਰ ਨਹੀਂ ਜਾਣਾ ਜੀ।
ਮੈਂ ਨਾ ਇੱਕ ਇਹ ਗੱਲ ਬੜੀ ਪ੍ਰਾਊਡਲੀ ਕਹਿਣਾ ਚਾਹੁੰਦਾ ਵੀ ਅਹ, ਅਸੀਂ ਕਿਸੇ ਵੀ ਦੇਸ਼ 'ਚ ਰਹੀਏ, ਹਰੇਕ ਹਰੇਕ ਦੇਸ਼ ਦੇ ਵਿੱਚ ਅਹ, ਪੰਜਾਬੀਆਂ ਨੇ Punjabi ਨੂੰ ਜ਼ਿੰਦਾ ਰੱਖਿਆ।
ਜੀ।
ਅਹ, ਸਾਡੀ ਜਿਹੜੀ ਪਿੰਡ ਵਾਲਾ ਸਕੂਲ ਹੈ ਫਿਲਮ, ਇਹਦਾ ਅਹ, ਮੇ- ਮੂਲ ਆਧਾਰ ਹੀ ਇਹ ਹੈ ਕਿ ਵੀ ਜਦੋਂ ਅਸੀਂ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਉਂਦੇ ਆ ਤੇ ਉਹਨਾਂ ਨੂੰ Punjabi ਬੋਲਣ ਤੇ ਵੀ ਫਾਈਨ ਹੁੰਦਾ, ਜਿਹੜਾ ਕਿ ਮਤਲਬ ਅਸੀਂ ਕਿਸੇ ਭਾਸ਼ਾ ਦਾ ਵਿਰੋਧ ਨਹੀਂ ਕਰਦੇ, ਬਟ ਅਸੀਂ ਅਸੀਂ ਆਪਣੀ ਭਾਸ਼ਾ ਨੂੰ ਬਚਾਉਣ ਦੇ ਅ, ਲਈ ਅ, ਜ਼ਿੰਮੇਵਾਰ ਆ।
ਜੀ।
ਸਾਨੂੰ ਉਹਦੇ ਲਈ ਹਰ ਇੱਕ ਉਹ ਐਫਰਟ ਕਰਨਾ ਚਾਹੀਦਾ। ਇਹ ਅਸੀਂ ਹੁਣ ਥੋੜੇ ਟਾਈਮ ਤੋਂ ਅਸੀਂ ਕੈਨੇਡਾ ਰਹਿ ਰਹੇ ਹਾਂ, ਤੁਸੀਂ ਯਕੀਨ ਕਰਿਓ ਕਿ ਉੱਥੋਂ ਦੇ ਬੱਚਿਆਂ ਨੂੰ Punjabi ਲਿਖਣੀ ਆਉਂਦੀ ਹੈ, Punjabi ਪੜ੍ਹਨੀ ਆਉਂਦੀ ਹੈ ਤੇ Punjabi ਬੋਲ ਤੇ ਲੈਂਦੇ ਹੀ ਨੇ। ਔਰ ਉੱਥੋਂ ਦੇ ਜਿੰਨੇ ਵੀ ਆਪਣੇ ਐਨ ਆਰ ਆਈ ਭਰਾ ਨੇ, ਉਹ ਉਹਨਾਂ ਦਾ ਇਹ ਇਹੀ ਜ਼ੋਰ ਹੁੰਦਾ ਕਿ ਸਾਡੇ ਪੰਜਾਬ ਦੇ ਨਾਲ, ਸਾਡੇ Punjabi ਕਲਚਰ ਦੇ ਨਾਲ ਬੱਚੇ ਕਿਵੇਂ ਜੁੜੇ ਰਹਿਣ। ਔਰ ਇਹ ਇਹ ਮੈਨੂੰ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੈ। ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਾਡੇ ਆਮ ਘਰਾਂ ਦੇ ਵਿੱਚ ਅੱਜ ਕੱਲ੍ਹ, ਮੈਂ ਫਿਰ ਉਹੀ ਰਿਪੀਟ ਕਰੂੰਗਾ, ਭਾਸ਼ਾ ਕੋਈ ਵੀ ਹੋਵੇ, ਭਾਸ਼ਾ ਕੋਈ ਆਪਣਾ ਰੌਣੀ ਸਾਹਿਬ ਕਹਿੰਦੇ ਹੁੰਦੇ ਵੀ ਭਾਸ਼ਾ ਕੋਈ ਨੌਲੇਜ ਨਹੀਂ ਹੈ, ਭਾਸ਼ਾ ਇੱਕ ਇੱਕ ਪ੍ਰੈਕਟਿਸ ਹੈ। ਭਾਸ਼ਾ ਕਿਸੇ ਨੂੰ ਇੱਕ ਦੂਸਰੇ ਨਾਲ ਜੋੜਨ ਦਾ ਇੱਕ ਜਰੀਆ ਆ, ਚਾਹੇ ਉਹ Punjabi ਹੋਵੇ, ਚਾਹੇ ਇੰਗਲਿਸ਼ ਹੋਵੇ, ਚਾਹੇ ਹਿੰਦੀ ਹੋਵੇ। ਬਟ ਸਾਡੀ Punjabi ਹਮੇਸ਼ਾ ਹੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀ ਸਕੂਲਾਂ ਦੇ ਵਿੱਚ ਮਨ੍ਹਾ ਕੀਤੀ ਜਾਂਦੀ ਵੀ ਤੁਸੀਂ Punjabi 'ਚ ਗੱਲ ਨਹੀਂ ਕਰਨੀ, ਜਾਂ ਤਾਂ ਤੁਸੀਂ ਹਿੰਦੀ 'ਚ ਗੱਲ ਕਰ ਸਕਦੇ ਹੋ ਜਾਂ ਫਿਰ ਇੰਗਲਿਸ਼ ਕਰ ਸਕਦੇ ਹੋ। ਸੋ ਦੂਜਾ ਜਿਵੇਂ ਤਾਜਵੀਰ ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਫਿਲਮ ਹੈ, ਸਾਡੀ ਫਿਲਮ ਦਾ ਮੇਨ ਆਧਾਰ ਇਹ ਹੈ ਕਿ ਜਿਹੜਾ ਗਰੀਬ ਦਾ ਬੱਚਾ ਹੈ ਉਹਨੂੰ ਉਹ ਸਹੂਲਤਾਂ ਕਿਉਂ ਨਹੀਂ ਮਿਲ ਸਕਦੀਆਂ, ਉਹਨੂੰ ਵੀ ਉਹ ਸਹੂਲਤਾਂ ਮਿਲਣ। ਅੱਛਾ, ਜਦੋਂ ਸਾਡੇ ਗਵਰਨਮੈਂਟ ਸਕੂਲਾਂ ਦਾ ਸਤਰ ਓਨਾ ਉੱਚਾ ਹੋ ਜਾਊਗਾ ਕਿ ਪ੍ਰਾਈਵੇਟ ਸਕੂਲਾਂ ਵਾਂਗੂ ਹਰੇਕ ਫੈਸਿਲਿਟੀ ਹੋਊਗੀ, ਤੇ ਕਿਸੇ ਨੂੰ ਕੀ ਲੋੜ ਹੈ ਜਾ ਕੇ ਛੇ ਹਜ਼ਾਰ ਦੇ ਕੇ ਤੇ ਆਪਣੇ ਬੱਚੇ ਨੂੰ ਪੜ੍ਹਾਉਣ ਦੀ, ਉਹ ਇੱਕ ਸਸਤੀ ਫੀਸ ਤੇ। ਔਰ ਦੂਸਰੀ ਗੱਲ ਇਹ ਵੀ ਹੈ ਕਿ ਮੈਂ ਇਹ ਚਾਹੁੰਦਾ ਵੀ ਜਿਹੜੀ ਐਜੂਕੇਸ਼ਨ ਹੈ ਉਹ ਹਰੇਕ ਜਨਰੇਸ਼ਨ ਦੀ ਇੱਕ ਰੀੜ੍ਹ ਦੀ ਹੱਡੀ ਦੀ ਤਰ੍ਹਾਂ ਬੈਕਬੋਨ ਹੈ, ਉਹ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ। ਉਹਦਾ ਵਪਾਰੀਕਰਨ ਨਹੀਂ ਹੋਣਾ ਚਾਹੀਦਾ। ਉਹ ਡੇ ਬਾਈ ਡੇ ਮਹਿੰਗੀ ਹੁੰਦੀ ਜਾ ਰਹੀ ਹੈ। ਜਿਵੇਂ ਜਿਵੇਂ ਅਸੀਂ ਬਾਕੀ ਦੀਆਂ ਚੀਜ਼ਾਂ ਦੇਖ ਰਹੇ ਹਾਂ, ਲੀੜਾ ਕੱਪੜਾ ਮਹਿੰਗਾ ਹੋ ਗਿਆ, ਮਤਲਬ ਲਾਈਫ ਸਟਾਈਲ ਹੀ ਮਹਿੰਗਾ ਹੋ ਗਿਆ, ਉਹਦੇ ਨਾਲ ਨਾਲ ਐਜੂਕੇਸ਼ਨ ਵੀ ਮਹਿੰਗੀ ਹੋ ਗਈ। ਐਜੂਕੇਸ਼ਨ ਤੇ ਬਲਕਿ ਫ੍ਰੀ ਹੋਣੀ ਚਾਹੀਦੀ ਹੈ ਤਾਂ ਜੋ ਹਰੇਕ ਬੱਚੇ ਤੱਕ ਮਤਲਬ ਉਹਨੂੰ ਉਹ ਹੱਕ ਮਿਲੇ ਕਿ ਉਹ ਪੜ੍ਹੇ ਲਿਖੇ, ਅੱਗੇ ਵਧੇ, ਤਾਂ ਜੋ ਜਿਹੜੀ ਜਿਹੜੀ ਉਹਦੇ ਘਰ ਦੇ ਵਿੱਚ ਇੱਕ ਇੱਕ ਛੋਟਾ ਬੱਚਾ ਆ, ਜਿਵੇਂ ਅਸੀਂ ਵੀ ਇੱਕ ਜਿਹੜੇ ਫੈਮਲੀਆਂ ਤੋਂ ਅਸੀਂ ਆਏ ਆ, ਬਹੁਤ ਅਮੀਰ ਫੈਮਲੀਆਂ ਨਹੀਂ ਸੀ ਸਾਡੀਆਂ, ਸਾਡੇ ਸਿਰ ਤੇ ਮਤਲਬ ਸੱਤਾਂ ਅੱਠਾਂ ਸਾਲਾਂ ਤੋਂ ਹੀ ਜ਼ਿੰਮੇਵਾਰੀਆਂ ਸਟਾਰਟ ਹੋ ਜਾਂਦੀਆਂ ਸੀ, ਨਾਲ ਫਾਦਰ ਦੇ ਵੀ ਕੰਮ ਕਰਾਉਣਾ, ਨਾਲ ਮਦਰ ਦੇ ਵੀ ਕਰਾਉਣਾ, ਨਾਲ ਪੜ੍ਹਨਾ ਵੀ ਹੈ। ਸੋ ਇਹ ਸਾਰੀਆਂ ਉਹ ਹੱਸਣਾ ਵੀ ਚਾਹੁੰਦੇ ਆ ਤੇ ਮੈਨੂੰ ਐਂ ਲੱਗਦਾ ਵੀ ਇੱਕ ਚੰਗੇ ਤਰੀਕੇ ਦੇ ਨਾਲ ਤੁਸੀਂ ਕਾਮੇਡੀ ਵੀ ਕਰਦੇ ਹੋ ਤਾਂ ਕੋਈ ਮਾੜੀ ਗੱਲ ਨਹੀਂ। ਚੀਪ ਉਹ ਨਹੀਂ ਹੋਣੇ ਚਾਹੀਦੇ ਵੀ ਅਸੀਂ ਚੁਟਕਲੇ ਸੁਣਾ ਰਹੇ ਹਾਂ ਚੀਪ ਜੇ ਤਾਂ ਅਸੀਂ ਹੱਸ ਰਹੇ ਹਾਂ। ਮੈਨੂੰ ਐਂ ਲੱਗਦਾ ਵੀ ਇੱਕ ਮਿਆਰੀ ਕਾਮੇਡੀ ਹੋਵੇ ਤੇ ਇਹਦੇ ਵਿੱਚ ਦੋ ਬੱਚੇ ਨੇ ਬੜੇ ਸ਼ਰਾਰਤੀ ਨੇ, ਉਹ ਉਹ ਸਾਰਾ ਕਾਮਿਕ ਜਿਹੜਾ ਕਹਿ ਲਓ ਟਰੈਕ ਹੈ ਉਹਨਾਂ ਦਾ ਹੀ ਚੱਲਦਾ। ਮੈਂ ਇੱਕ ਬੜਾ ਸੰਜੀਦਾ ਜਿਹਾ ਟੀਚਰ ਹਾਂ, ਮੈਂ ਨਾ ਹਸਾ ਰਿਹਾ, ਮੈਂ ਥੋੜ੍ਹਾ ਸਖਤ ਹਾਂ ਬਲਕਿ। ਸੋ ਦੂਸਰੇ ਪਾਸੇ ਸਰਪੰਚ ਸਾਹਿਬ ਨੇ ਸੰਜੀਵ ਸੋਲੰਕੀ ਜੀ, ਜਿਹਨਾਂ ਨੇ ਬਾ ਕਮਾਲ ਕੰਮ ਕੀਤਾ। ਮੈਂ ਇੱਕ ਗੱਲ ਸਾਰੇ ਮੀਡੀਆ ਦੇ ਸਾਹਮਣੇ ਕਹਿਣੀ ਚਾਹੁੰਦਾ ਬਈ ਮੈਂ ਸੋਲੰਕੀ ਸਾਹਿਬ ਨੂੰ ਬਹੁਤ ਘੱਟ ਮਿਲਿਆ ਸੀ, ਆਪਾਂ ਖੈਰ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸੀਗੇ, ਤੇ ਜਦੋਂ ਤਾਜਵੀਰ ਉਹਨਾਂ ਨੇ ਕਿਹਾ ਵੀ ਸਰਪੰਚ ਦਾ ਕਰੈਕਟਰ ਸੋਲੰਕੀ ਸਾਹਿਬ ਕਰਨਗੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਆਪਾਂ ਕੋਈ ਹੋਰ ਆਪਸ਼ਨ ਨਹੀਂ ਦੇਖ ਸਕਦੇ।
ਤੇ ਇਹ ਕਹਿੰਦੇ ਵੀ ਭਾਜੀ ਤੁਸੀਂ ਮੇਰੇ ਤੇ ਭਰੋਸਾ ਕਰੋ, ਭਾਜੀ ਕੰਮ ਕਰਨਗੇ। ਹੁਣ ਮੈਂ ਜਿੱਦਾਂ ਦੀ ਫਿਲਮ ਦੇਖ ਰਿਹਾ, ਮੈਨੂੰ ਹਰੇਕ ਵਾਰੀ ਉਹ ਚੀਜ਼ ਰਿਗਰੈਟ ਹੁੰਦੀ ਹੈ ਕਿ ਮੈਂ ਸੋਚੀ ਵੀ ਕਿਉਂ, ਇਹ ਬਹੁਤ ਵੱਡਾ ਪਾਪ ਹੋ ਜਾਂਦਾ ਮੇਰੇ ਕੋਲੋਂ।
ਹਾਂਜੀ
ਸੋ ਚੰਗੇ ਕਲਾਕਾਰ ਜਿਹੜੇ ਨੇ ਉਹ ਅੱਗੇ ਆਉਣੇ ਚਾਹੀਦੇ ਆ ਹਮੇਸ਼ਾ, ਉਹਨਾਂ ਲਈ ਚੰਗੇ ਕਰੈਕਟਰ ਲਿਖੇ ਜਾਣੇ ਚਾਹੀਦੇ ਨੇ। ਔਰ ਤਾਜਵੀਰ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਸੋਲੰਕੀ ਸਾਹਿਬ ਇਸ ਫਿਲਮ 'ਚ ਨਿਖਰ ਕੇ ਆਉਣਗੇ, ਬਹੁਤ ਪਿਆਰਾ ਕਰੈਕਟਰ ਕੀਤਾ ਉਹਨਾਂ ਨੇ।
ਮੈਮ ਦਾ ਕੀ ਰੋਲ ਆ? ਸਾਇੰਸ ਆਪਾਂ ਗਲੈਮਰ ਹੀ ਲ- ਲੈਂਦੇ ਆ ਹੀਰੋਇਨ ਨੂੰ, ਇਹ ਤੁਹਾਡਾ ਕੀ ਰੋਲ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅਹ ਮੇਰੇ ਕਿਰਦਾਰ ਦੀ ਜੇ ਮੈਂ ਗੱਲ ਕਰਾਂ ਤਾਂ ਮੇਰਾ ਕਿਰਦਾਰ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਿਰਦਾਰ ਹੈ। ਅਹ ਜਿੱਦਾਂ ਇੱਕ ਅਧਿਆਪਕ ਇੰਨੀ ਕੁ ਮੁਸੀਬਤਾਂ ਫੇਸ ਕਰ ਰਿਹਾ ਹੈ ਇੱਕ ਸਕੂਲ ਨੂੰ ਬਚਾਉਣ ਲਈ, ਉਹ ਚਾਹੁੰਦਾ ਹੈ ਕਿ ਸਾਰੇ ਬੱਚਿਆਂ ਨੂੰ ਉਹ ਸੁਵਿਧਾਵਾਂ ਮਿਲਣ ਜਿਨ੍ਹਾਂ ਦੇ ਉਹ ਹੱਕਦਾਰ ਨੇ। ਅਸੀਂ ਵੀ ਇਸ ਫਿਲਮ ਰਾਹੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਬੱਚੇ ਨੇ ਸਰਕਾਰੀ ਸਕੂਲ 'ਚ ਜਿਹੜੇ ਪੜ੍ਹ ਰਹੇ ਨੇ, ਉਹ ਕਿਸੇ ਵੀ ਸੁਵਿਧਾ ਤੋਂ ਵਾਂਝੇ ਨਾ ਰਹਿ ਜਾਣ, ਪੜ੍ਹਾਈ ਤੋਂ ਵਾਂਝੇ ਨਾ ਰਹਿ ਜਾਣ, ਕਿਉਂਕਿ ਜਿੱਦਾਂ ਸਰ ਨੇ ਕਿਹਾ ਕਿ ਐਜੂਕੇਸ਼ਨ ਜਿਹੜੀ ਹੁੰਦੀ ਹੈ ਉਹ ਕਿਸੇ ਵੀ ਦੇਸ਼ ਦੀ ਬੈਕਬੋਨ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਅੱਗੇ ਵਧੇ ਤਾਂ ਉਹ ਪੜ੍ਹਾਈ ਲਿਖਾਈ ਸਾਰੇ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਸੁਵਿਧਾਵਾਂ ਬੱਚਿਆਂ ਨੂੰ ਮਿਲਣੀ ਚਾਹੀਦੀਆਂ ਨੇ। ਤਾਂ ਮੈਂ ਇੱਕ ਸਰਕਾਰ ਦਾ ਪੱਖ ਪਲੇ ਕਰ ਰਹੀ ਹਾਂ, ਜ਼ਿਲ੍ਹਾ ਸਿੱਖਿਆ ਅਫਸਰ। ਜਿੱਦਾਂ ਮੈਂ ਕਿਹਾ, ਜਦ ਅਧਿਆਪਕ ਮੈਨੂੰ ਦੱਸਦੇ ਨੇ ਕਿ ਇੱਦਾਂ ਸਕੂਲ ਵਿੱਚ ਇੱਦਾਂ ਦੀ ਚੀਜ਼ਾਂ ਹੋ ਰਹੀਆਂ ਕਿ ਪ੍ਰਾਇਮਰੀ ਸਕੂਲ ਨੂੰ ਬੰਦ ਕਰਨਾ ਪੈ ਰਿਹਾ, ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਜਿੰਨਾ ਕੁ ਮੇਰੇ ਅਹ, ਹਿੱਸੇ ਆਉਂਦਾ ਮੈਂ ਉਹਨਾਂ ਦੀ ਮਦਦ ਕਰਾਂ ਤੇ ਕੋਸ਼ਿਸ਼ ਕਰਾਂ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਉਹ ਸਾਰੀ ਸੁਵਿਧਾਵਾਂ ਮਿਲਣ, ਉਹ ਸਕੂਲ ਬੰਦ ਨਾ ਹੋਵੇ ਤੇ ਉਹ ਪੜ੍ਹਨ ਲਿਖਣ, ਅੱਗੇ ਵਧਣ।
ਕਿੰਨਾ ਇੰਪੈਕਟ ਪਏਗਾ ਜੀ ਇਸ ਫਿਲਮ ਦਾ? ਲੱਗਦਾ ਤੁਹਾਨੂੰ ਵੀ ਅਸਰ ਹੋਏਗਾ?
ਜੀ ਦੇਖੋ, ਸਿਨੇਮਾ ਰਾਹੀਂ ਅਸੀਂ ਬਹੁਤ ਸਾਰੀ ਚੀਜ਼ਾਂ ਅੱਗੇ ਲਿਆਉਣਾ ਚਾਹੁੰਦੇ ਹਾਂ ਲੋਕਾਂ ਦੇ ਸਾਹਮਣੇ, ਤੇ ਇਹ ਫਿਲਮ ਵੀ ਇੱਕ ਇੱਦਾਂ ਦੀ ਫਿਲਮ ਹੈ ਜੋ ਇੱਕ ਬਹੁਤ ਇੰਪੋਰਟੈਂਟ ਟੌਪਿਕ ਨੂੰ ਹਾਈਲਾਈਟ ਕਰ ਰਹੀ ਹੈ, ਜੋ ਸ਼ਾਇਦ ਪਹਿਲਾਂ ਕਦੀ ਟੱਚ ਵੀ ਨਹੀਂ ਕੀਤਾ ਗਿਆ Punjabi ਇੰਡਸਟਰੀ 'ਚ। ਤੇ ਅਸੀਂ ਤਾਂ ਬਸ ਇੱਕ ਮੈਸੇਜ ਪਹੁੰਚਾ ਸਕਦੇ ਹਾਂ, ਬਾਕੀ ਜੋ ਵੀ ਚੇਂਜ ਆਣਾ ਉਹ ਲੋਕਾਂ ਨੇ ਆਪ ਲੈ ਕੇ ਆਉਣਾ।
ਜਾਣੀ ਕਿ ਸਕੂਲਾਂ ਡਿਊਟੀ ਬਣਦੀ ਹੈ ਜੀ,
I think ਸਾਡੇ ਆਮ ਆਦਮੀ ਦੀ ਵੀ ਇਹ ਡਿਊਟੀ ਬਣਦੀ ਹੈ ਕਿ ਸਾਰੇ ਮਿਲ ਕੇ ਜੋ ਵੀ ਅਸੀਂ ਚੇਂਜ ਸੁਸਾਇਟੀ ਵਿੱਚ ਲੈ ਕੇ ਆਉਣਾ, ਸਾਰਿਆਂ ਨੂੰ ਮਿਲ ਕੇ ਲੈ ਕੇ ਆਉਣਾ। ਕੋਈ ਵੀ ਇੱਕ ਇਨਸਾਨ ਉਹ ਚੇਂਜ ਨਹੀਂ ਲਿਆ ਸਕਦਾ।
ਨਹੀਂ ਕਰ ਸਕਦੇ, ਬਿਲਕੁਲ।
ਪਹਿਲਾਂ ਮਿਊਜ਼ਿਕ ਲਾਈਨ ਦੇ ਵਿੱਚ ਸੀ, ਇਸ ਲਾਈਨ ਦੇ ਵਿੱਚ ਤਾਂ ਆਉਣਾ ਹੀ ਸੀਗਾ। ਕੁਝ ਸਟੋਰੀਜ਼ ਲੱਭ ਰਹੇ ਸੀਗੇ। ਮੇਰੀ ਮੁਲਾਕਾਤ ਤਾਜ ਭਾਈ ਨਾਲ ਹੋਈ ਔਰ ਇਹਨਾਂ ਨੇ ਮੈਨੂੰ ਇਹ ਮੁੱਦਾ ਦੱਸਿਆ ਤੇ ਸਾਡੀ ਦਸ ਮਿੰਟ ਦੀ ਮੀਟਿੰਗ ਸੀ, ਮੇਰੇ ਖਿਆਲ ਗਿਆਰਾਂ ਮਿੰਟ ਅਸੀਂ ਫਾਈਨਲ ਕਰਤਾ ਸੀ ਅਸੀਂ ਆਹੀ ਪ੍ਰੋਜੈਕਟ ਕਰ ਰਹੇ ਹਾਂ। ਤੇ ਮੈਨੂੰ ਖੁਸ਼ੀ ਹੈ ਕਿ ਮੇਰੀ ਪਹਿਲੀ ਫਿਲਮ ਇਸ ਮੁੱਦੇ ਤੇ ਆ ਰਹੀ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਤਾਜ ਵੀਰ ਨੇ।
ਇੱਕ ਆਪਾਂ ਸੁਨਿਆਰੇ ਤੋਂ ਬਾਹਰ ਗਏ, ਇੱਕ ਦੇਸ਼ ਤੋਂ ਦੂਜੇ ਦੇਸ਼ ਗਏ, ਫਿਰ ਮਿਊਜ਼ਿਕ 'ਚ ਕਿਸ ਤਰ੍ਹਾਂ ਆਉਣਾ ਹੋਇਆ?
ਇੱਕ ਡੈਸਟੀਨੀ ਹੈ, ਤੁਹਾਨੂੰ ਬ- ਆਪਣੇ ਆਪ ਹੀ ਉਸ ਰਸਤੇ ਤੇ ਆਪਣੇ ਕਿਸਮਤ ਤੋਰ ਦਿੰਦੀ ਹੈ ਜੇ ਤੁਸੀਂ ਜਾਣਾ ਚਾਹੁੰਦੇ ਹੋ ਨਾ। ਤੇ ਮਿਊਜ਼ਿਕ ਦਾ ਮੇਰਾ ਕੋਈ ਲੈਣਾ ਦੇਣਾ ਹੈ ਵੀ ਨਹੀਂ ਸੀ ਤੇ ਕੁਝ ਜਰੀਆ ਬਣਿਆ। ਜਗਰਾਉਂ ਦਾ ਹੀ ਮੁੰਡਾ ਹੈ, ਇੱਥੇ ਆਪਣੇ ਨਾਲ ਹੀ ਬੈਠਾ, ਬਸ ਉਹਦੇ ਥਰੂ ਉਹਦੀ ਗੱਲਾਂ 'ਚ ਬਸ ਉਹਦੇ- ਉਹਨੇ ਅੱਗੇ ਤੋਰਤਾ।
ਕਿਸ ਤਰ੍ਹਾਂ ਲੱਗ ਰਿਹਾ ਤੇ ਅੱਗੇ ਕੀ ਤੁਹਾਡਾ ਪਲਾਨ ਹੈਗਾ?
ਹਾਂ, ਹੁਣ ਇਸ ਫਿਲਮ ਤੋਂ ਬਾਅਦ ਤਿੰਨ ਚਾਰ ਆਪਣੇ ਪ੍ਰੋਜੈਕਟ ਹੋਰ ਚੱਲਦੇ ਪਏ ਨੇ ਤੇ ਉਹ ਜਲਦੀ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਤੇ ਆਪਾਂ ਕਹਿ ਸਕਦੇ ਹਾਂ ਵੀ ਬੰਬੇ ਵਾਲੀ ਸਾਈਡ ਤੇ।
ਹਾਂ, ਮੁੰਬਈ ਵਾਲੀ ਸਾਈਡ ਤੇ।
ਜਗਰਾਉਂ ਸਰ ਹਨਾ, ਇੱਕ ਜਗਰਾਉਂ ਦਾ ਮੁੰਡਾ ਹੋ ਕੇ ਕੀ ਚਾਹੁੰਦੇ ਹੋ?
ਮੈਨੂੰ ਤੁਹਾਡਾ ਮੈਨੂੰ ਤੁਹਾਡਾ ਇਹੀ ਪਿਆਰ ਚਾਹੀਦਾ ਕਿ ਜੇ ਮੈਂ ਕੋਸ਼ਿਸ਼ ਕਰ ਰਿਹਾ ਤਾਂ ਮੈਨੂੰ ਸਪੋਰਟ ਕਰੋ, ਤਾਂ ਕਿ ਹੋਰ ਆਪਾਂ ਅੱਗੇ ਇਸ ਤੋਂ ਵਧੀਆ ਚੀਜ਼ਾਂ ਲੈ ਕੇ ਆਈਏ।
ਹਾਂ।